ਮਿੱਠਾ ਪਾਇਆ ਨਾ। ਦੇਖ, ਆਉਣਾ ਲਾਈਵ ਚ। 1000 ਘੰਟੇ ਹੋ ਗਏ।
ਚਲੋ।
ਤੇਰੇ ਕੋਲ ਵੀ ਆਉਂਦਾ ਲਿਆ। ਚਲੋ। ਫੋਲੋ ਕਰ ਰੱਖਿਆ ਤੂੰ? ਉਹੀ ਪਾ ਦਿੰਦੇ ਬਣਾ ਕੇ।
ਆ ਗਈ।
ਅੱਗੇ ਆ ਗਈ।
ਨਹੀਂ।
ਹੂੰ। ਹੈਲੋ। ਤੇ ਲੇਟ ਕਿੰਨੀ ਕੁ ਆਉਂਦੀ ਹੈ ਆਵਾਜ਼? ਹੈਲੋ। ਲੇਟ ਆਉਂਦੀ ਹੈ ਨਾ ਯਾਰ?
3 ਸਕਿੰਟ ਲੇਟ ਹੀ ਹੁੰਦੀ ਹੈ।
ਲੇਟ ਆਉਂਦੀ ਹੁੰਦੀ ਹੈ ਕਿਆ?
ਫੇਰ ਇੰਨਾ ਤਾਂ ਨਹੀਂ ਉਹ ਨੈਟ ਫਾਸਟ ਹੁੰਦਾ, ਨਹੀਂ ਚੱਲਦੀਆਂ ਹੁੰਦੀਆਂ ਲੈਵਲ।
ਵਾਈਫਾਈ ਕਿੰਨੇ ਦਾ ਲਵਾਇਆ ਤੂੰ? ਲਾਉਣਾ ਪਊ ਵਾਈਫਾਈ।
ਐਂ ਤਾਂ ਫਿਰ ਹੁਣ ਜੀਓ ਵਾਲੇ ਫ੍ਰੀ ਲੈ ਜਾਂਦੇ 3 ਮਹੀਨੇ ਦਾ।
ਲੱਗ ਜਾਂਦੇ। ਉਹਨਾਂ ਤੋਂ ਲਵਾ ਲੈਂਦੇ ਹਾਂ।
3 ਮਹੀਨਿਆਂ ਨੂੰ ਫਿਰ।
3 ਮਹੀਨੇ ਦੇਖਾਂਗੇ ਕੀ ਬਣਦਾ, ਹਨਾ? ਆਹੋ, ਆ ਗਿਆ ਹੰਟਰ। ਹੈਂ?
ਗੁਰਵਿੰਦਰ।
ਹੰਟਰ ਪਤਾ ਨੀ ਕੀ।
Hunter, hunter.
Hunter.
Editing ਕਰ ਸਕਦੇ ਆ ਕਿਸੇ ਦੇ?
ਹੂੰ।
ਜੇ ਨਾਲ ਜੁਆਇਨ ਕਰਨਾ ਹੁੰਦਾ।
ਹਾਂ, ਚੇ ਕਿਵੇਂ ਹੋਊਗਾ? ਗੁਰਵਿੰਦਰ, ਨਾਲ ਦੇ ਬੰਦੇ ਨੂੰ ਐਡ ਕਰਨਾ ਲੈਬ ਤੇ
ਬੈਕ ਕੈਮਰਾ, ਬੈਕ ਕੈਮਰਾ ਹੁੰਦਾ। ਕਰੀ ਮਾੜਾ ਬੈਕ ਕੈਮਰਾ ਤੇ ਵੀਡੀਓ ਬਣਾਈ, ਆਪਦੇ ਮੂੰਹ ਵੱਲ ਕਰੀ।
ਕਿਆ?
ਆਈਂ ਦੀ ਨੇ ਕੁਆਲਿਟੀ ਦਾ ਬਾਕੀ। ਐਂ ਸੋਹਣੀ ਲੱਗਦੀ।
ਹੈਂ? ਤੈਨੂੰ ਪਤਾ ਹੈ ਹੋਈ ਕੀ ਜਾਂਦਾ।
ਕੋਈ ਹੋਰ ਫੋਨ ਹੈ ਨਹੀਂ ਘਰੇ?
ਕਿਹੜਾ ਹੈਗਾ?
ਫਿਰ ਉਹ ਤੇ ਦੇਖ ਲਾਈਵ ਬੈਠਾ, ਉਹ ਤੇ ਬੋਲੀ।
ਮੰਮੀ ਵਾਲਾ ਹੈਗਾ।
ਚਾਰ ਹੋ ਗਏ।
ਜਸਮੀਤ ਕੀ? ਹੂੰ। ਰਾਤ ਹੋਏ ਦੇਖਿਆ ਲਾਈਵ?
ਮਾੜੀ ਪਤਾ ਨਹੀਂ ਲੱਗਦਾ, ਡੈਡੀ ਬੈਠੇ ਸੀ ਕੋਲ, ਮੈਂ ਨੋਟੀਫਿਕੇਸ਼ਨ ਆਇਆ ਸੀ।
ਹੂੰ। ਅਰਸ਼ ਨਾਰ, ਕੀ ਹਾਲ ਨੀ? ਸਾਲਿਆ ਮੂੰਹ ਨਹੀਂ ਧੋਲਾ, ਇਹ ਕਿਹੜਾ ਹੋ?
ਆਡੀਓ ਤੇਰਾ ਕੋਈ ਕਰਦਾ।
ਮੇਰਾ ਨਹੀਂ, ਮੇਰਾ ਨਹੀਂ ਹੈਗਾ, ਗੁਰਵਿੰਦਰ ਦਾ ਆਈਡੀ। ਇਹਨਾਂ ਕੋਲੇ ਆਈਡੀਆਂ ਬਾਹਲੀਆਂ ਚੱਲਦੀਆਂ।
ਨਾ ਨਾ, ਇਹ ਦਾ ਕੰਮ ਨਹੀਂ।
ਹੂੰ। ਇਹਨਾਂ ਕੋਲ ਬਾਹਲੀਆਂ ਆਈਡੀਆਂ ਚੱਲਦੀਆਂ। ਉਹ ਤੂੰ ਗਾਲਾਂ ਕੱਢੀ ਜਾਂਦੇ ਇੱਕ ਦੂਜੇ ਨੂੰ। ਗਾਲਾਂ ਕਾਹਤੋਂ ਕੱਢੀ ਜਾਂਦੇ ਯਾਰ? ਭੈੜਾ ਲੱਗਦਾ।
ਸਾਲਾ ਸ਼ਬਦ ਨੂੰ ਗਾਲ ਹੀ ਨਹੀਂ ਮੰਨਦੇ।
ਆ ਮੰਜਿਆਂ ਤੇ ਪਾ ਕੇ ਦੇਖ ਲਓ ਸਾਰੇ ਜਣੇ।
ਇਹ ਤੇਰੇ ਕੰਮ ਕਰਨ ਨੂੰ ਬੈਠਾ ਜਾਂਦਾ।
ਅੱਛਾ, ਕੰਮ ਆ ਤੇਰੇ ਲਈ, ਦੱਸ ਕੀ ਕੰਮ ਆ?
ਕੀ ਕਰਨ ਵਾਲਾ ਮੈਂ ਤਾਂ ਕਰੂੰਗਾ।
ਕਰਨ ਵਾਲਾ ਤਾਂ ਮੈਂ ਫੇਰ ਹੀ ਕਰਿਆ ਕੰਮ। ਤੇਰੇ ਕੋਲ ਬਾਅਦ ਲੇਟ ਆਉਣੀ ਆ। ਇਹ ਕਿਹੜਾ ਉਹ ਚਾਹ ਬਣਾ ਕੇ ਦੇ ਮੈਂ ਤਾਂ ਦੁੱਧ ਪੀ ਜਾਂਦਾ ਸੀਗਾ। ਤੂੰ ਹੀ ਆ।
ਦੂਜੀ ਵਾਰ ਉਹ ਚਾਹ ਬਣਾ ਕੇ। ਕਹਿ ਤੂੰ ਹੀ ਕਰ ਲੈ ਯਾਰ, ਸੱਤ ਤਾਂ ਨਹੀਂ ਹੋਣਾ।
ਇਹ ਕੰਮ ਤੂੰ ਕਰ ਸਕਦਾ ਯਾਰ, ਸਾਡੇ ਤੋਂ ਇਹ ਕੰਮ ਨਹੀਂ ਹੁੰਦੇ।
ਕਰੀ ਜਾਂਦਾ ਅਗਲਾ ਨਾ ਤੈਨੂੰ ਭਾਲਦਾ ਗਾ।
ਵਿੱਚ ਕੁੜੀਆਂ ਐਡ। ਕੌਣ ਹੈ ਭੈਣ?
ਵਲੌਗ ਮਾਰਨਾ।
ਇੱਥੋਂ ਵੱਜਦਾ ਨਹੀਂ ਬਲੌਗ ਇਹ। ਇੱਥੋਂ ਵੱਜਦਾ ਨਹੀਂ ਬਲੌਗ ਇਹ। ਮਗਰ ਲੱਗ ਜਾਣਾ।
ਅੱਗੇ।
ਬਸ ਜੀ ਖੜ ਜਾ।
ਮਾਰੇ ਹੁਣ।
ਸ਼ਾਇਦ ਹੋ ਗਿਆ, ਹਾਂ।
ਪਤਾ ਨਹੀਂ ਕਿਹੜਾ ਭੈਣ ਕੰਨ। ਕਿਵੇਂ ਮਾਰਿਆ?
ਉਹ ਕਰਤਾ ਰਿਮੂਵ ਫਰੋਮ this channel, Ki hide from this, last option ਸੀ ਥੱਲੇ।
ਜਮਾ ਲਾਸਟ ਵਾਲੀ?
ਜਮਾ ਥੱਲੇ ਲਈ ਮੇਰੇ ਨਾਲ ਦੀ ਕਰੀ ਮਾੜਾ ਕਲਿੱਕ, ਮੈਨੂੰ ਮਾਰੀ ਮੂਵ।
ਅੱਛਾ। ਤੈਨੂੰ।
ਦੇਖੀ ਕੀ ਆਉਂਦਾ ਕਿ।
ਅੱਛਾ, ਹਾਈਡ ਯੂਜ਼ਰ ਦਿਸ ਚੈਨਲ ਇਹਦੇ ਕਰੇ।
ਮੇਰੀ ਹੈ ਇਹ।
ਹਾਂ, ਇੱਥੇ ਕਰੇ ਸੀ।
ਹਾਂ ਹਾਂ, ਮੇਰਾ ਕਰੀ, ਮੇਰਾ ਕੀ ਆਉਂਦਾ ਇੱਧਰ?
ਫੇਰ ਉਹ ਆਉਣਾ ਨਹੀਂਗਾ।
ਪਤਾ ਨਹੀਂ ਸੈਟਿੰਗ ਸ਼ੂਟਿੰਗ ਚ ਆ ਗਈ, ਕਰ ਕਰਕੇ ਦੇਖ।
ਕਿਹੜਾ ਸੀਗਾ ਯਾਰ ਉਹ ਗਾਲਾਂ ਕੱਢੀ ਜਾਂਦਾ ਸੀ? ਪਤਾ ਕਰਨਾ ਤੂੰ ਆਈਡੀ ਭਰ ਉਹਦੀ। ਔਰ ਇਹ ਕਿਹੜਾ ਇੰਸਟਾਗ੍ਰਾਮ ਆ, ਉੱਥੇ ਆ ਜਾਊਗਾ ਨਾ।
ਸਾਨੂੰ
ਹੂੰ।
ਕਰਕੇ ਦੇ ਦੇ ਮੈਨੂੰ ਇੱਕ ਵਾਰੀ।
ਆ ਇਹ ਦੀਪਿੰਦਰ ਹੱਸੀ ਜਾਂਦਾ, ਦੀਪਿੰਦਰ ਦੀ ਆਈਡੀ ਸੀ ਕੋਈ ਜ਼ਿਆਦਾ ਕੋਈ ਲਿਹਾਜੀ ਹੋਊਗਾ। ਤੂੰ ਇੱਕ ਸਬਸਕ੍ਰਾਈਬਰ ਘਟਾਤਾ ਮੇਰਾ।
ਘਟੀ ਜਾਵੇ ਫਿਰ ਇਹ ਸਬਸਕ੍ਰਾਈਬਰਾਂ ਤੋਂ ਕੀ ਕਰੋ।
ਉਹੀ ਤੇ ਗੱਲ ਆ। ਪਿੰਦਾ ਢਿੱਲੋਂ।
ਓਏ ਓਏ।
ਹੂੰ।
ਠੀਕ ਹੈ। ਆਹ ਵੀ ਪਾਉਂਦੇ ਨਾ ਵੀਡੀਓ ਤੇਰੇ ਆੜੀ ਜੀ ਕੱਢਦੇ ਕਿਹੜੇ ਸੀ?
ਆਹ ਕੌਣ ਆ? ਪੌਪ। ਹੈਲੋ ਬਾਈ। ਹਾਂਜੀ ਬਾਈ। ਹੈਂ?
ਫੂਪ ਟੱਟੀ ਨੂੰ ਕਹਿੰਦੇ ਆ।
ਇਹ ਮੈਨੂੰ ਆਲਾ ਦੀਪੂ ਦਾ।
ਕਿਹੜਾ ਸੀ ਉਹਨਾਂ ਦਾ?
ਐਸਕੂਐਲ ਦਾ ਜੁੜਦੇ ਆ ਨਾ ਲੈ ਤੇ ਬਾਹੂ।
ਕੀ ਨਾਂ ਸੀ ਤੇਰੇ ਆਈਡੀ ਦਾ?
ਕੀ? ਕਾਹਦੇ ਤੇ? ਇੰਸਟਾਗ੍ਰਾਮ ਤੇ? ਹੂੰ, ਇੰਸਟਾਗ੍ਰਾਮ ਤੇ ਸੁਖਪਾਲ।
ਨਾ।
ਹੂੰ। ਬਾਈ ਮੈਂ ਵੀ ਪੰਜਾਬ ਹਾਂ।
ਹੈਲੋ।
ਕੌਣ ਹੈ?
ਅੰਦਰ ਹੈ।
भाई भाई, आपके पास तो यूट्यूबर बैठे हैं।
ਜੀ ਇਹ ਕਿਹੜੀ ਕੁਰਸੀ ਹੈ?
ਕਮੈਂਟ ਤਾਂ ਪੜਦਾ ਨਹੀਂ, ਬੰਦੇ ਤਾਂ ਆਈ ਜਾਂਦੇ ਆ, ਕਮੈਂਟ ਤਾਂ ਪੜਦਾ ਨਹੀਂਗਾ। ਉਸੇ ਦੀ ਦੇਖੀ ਜਾਂਦਾ ਜਿਹੜਾ ਗਾਲਾਂ ਕੱਢੀ ਜਾਂਦਾ ਹੈਗਾ।
ਹਾਈਡ ਕਰਿਆ ਚੱਲ।
ਕਮੈਂਟ ਪੜ੍ਹੀ ਜਾਂਦਾ ਬਾਈ, ਮੈਂ ਵੀ ਪੰਜਾਬ ਤੋਂ ਹਾਂ।
ਉਹ ਤਾਂ ਵਧੀਆ ਕਮੈਂਟ ਤਾਂ ਕਰਾਈ ਜਾਂਦਾ ਸੀ।
ਕੌਣ ਸੀਗਾ ਉਹ?
ਜ਼ਰੂਰੀ ਗਾਲਾਂ ਕਰਾਉਂਦੇ।
ਉਹਦੇ ਵਿੱਚ ਕੁੜੀਆਂ ਆ ਜਾਂਦੀਆਂ, ਗਾਲਾਂ ਤਾਂ ਕੱਢਣੀਆਂ ਨੇ। ਹਾਂਜੀ, ਪੰਜਾਬ ਤੋਂ ਕਿੱਥੋਂ ਆ ਬਾਈ ਤੁਸੀਂ? ਪੰਜਾਬ ਤੋਂ ਬਾਈ ਮੈਂ।
ਮੈਂ ਤਾਂ ਬਠਿੰਡੇ ਤੋਂ ਬਾਈ, ਤੁਸੀਂ ਕਿੱਥੋਂ? ਦੇਖੀ ਨਾ ਲੈ।
ਕੀ ਦੇਖਿਆ ਮੈਂ?
ਉਹ ਬੰਦੇ ਬੜੇ ਜੁੜੀ ਜਾਂਦੇ ਆ ਹੁਣ। ਤੈਨੂੰ ਕਹਿੰਦੇ ਘੰਟਾ ਦੋ ਲਾਈਵ ਕਰ, ਬੰਦੇ ਜੁੜਨ ਲੱਗ ਚੁੱਕੇ ਨੇ।
ਦੱਸਾਂ।
ਆਹੋ।
ਦੱਸਾਂ ਕੀ ਹਾਲ ਆ ਵੀਰ?
ਗੁਰੂ ਗੇਮਿੰਗ ਤੇ ਆ ਉਹ, ਜਦੋਂ ਹੀ ਗੁਰੂ ਗੇਮਿੰਗ ਆ ਗਿਆ
ਕੋਟਕਪੂਰਾ, ਅੱਛਾ ਅੱਛਾ। ਹੂੰ ਦੀਪਿੰਦਰ ਕਿੱਥੇ ਆ?
ਹਾਂ।
ਹੂੰ।
ਹਾਂ। ਨਹੀਂ ਹੈ ਜੀ।
ਕੋਟਕਪੂਰਾ, ਕੋਟਕਪੂਰੇ।
ਨਹੀਂ ਹੈ ਜੀ।
ਕੋਟਕਪੂਰੇ ਗਿਆ ਕਦੇ ਤੂੰ?
ਠੀਕ ਹੈ ਜਸਮੀਤ ਨੂੰ।
ਹੂੰ, ਕੋਟਕਪੂਰੇ। ਮੀਨੂ ਤਾਂ ਨਹਾਈ ਜਾਂਦਾ, ਉਹਨੂੰ ਤਾਂ ਹੋ ਗਿਆ ਡੇਢ ਘੰਟਾ ਨਹਾਈ ਜਾਂਦੇ ਨੂੰ।
ਆ ਤਾਂ ਗਿਆ ਇੱਥੇ।
ਹਾਂ, ਕਿਹੜਾ ਕੀ ਨਾਮ ਆ? ਰਾਜ ਘੋਸਾ, ਕੀ ਹਾਲ ਆ ਬਾਈ?
ਗੁਰਵਿੰਦਰ ਭੁੱਲੀ ਇੱਧਰ ਓਏ।
ਆ ਮੇਰਾ ਜੂੜੀ ਮਾਸਟਰ।
ਹੈਂ?
ਹੈਂ?
ਗੁਰਿੰਦਰ ਅੱਛਾ ਫੋਨ ਲਾ ਰੱਖਿਆ।
ਆ ਸਾਡਾ ਨਵਾਂ ਨਵਾਂ।
ਹੋਰ ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਓਏ ਤਾਂ ਆਈਡੀ ਬਣੀ ਜਾਂਦਾ ਓਏ।
ਵਧੀਆ ਵਧੀਆ, ਹੋਰ ਕੀ ਆ ਓਏ?
ਓਏ ਉਹਨਾਂ ਨੂੰ ਕਹਿ ਵੀ ਲਾਈਕ ਕਰ ਦਿੰਦੇ, ਸਕਰੀਨ ਤੇ ਡਬਲ ਟੈਪ ਕਰੋ।
ਕੀ ਗੱਲ ਹੋ ਗਈ?
ਨਾ ਨਾ ਕੀ ਬੜਿਆ ਸੀ? ਰਾਜ ਕੀ?
ਉਹ ਉਹ ਸੀਗਾ ਮੈਸੇਜ ਡਿਲੀਟ ਮਾਰ ਗਿਆ। ਰਾਜ ਕੋਸਾ, ਤੁਹਾਨੂੰ ਪੰਜਾਬੀ ਨਹੀਂ ਪੜ੍ਹਨੀ ਆਉਂਦੀ? ਮੈਨੂੰ ਤੇਰੇ ਬਾਲ ਜੇ ਵਧੇ ਨਹੀਂ ਹੋਏ। ਤੇਰੇ ਬਾਲ ਜੇ ਵਧੇ ਨਹੀਂ ਐਵੇਂ।
ਪਾਉਣੀ ਨਹੀਂ ਫਰਕ
ਕਿਹੜਾ ਤੇਲ ਲਾਉਣਾ ਉਹਨਾਂ ਤੋਂ?
ਕੋਈ ਨਹੀਂ।
ਦੋ ਜਣੇ ਕਿਹੜੇ ਰਹਿ ਗਏ ਆ? ਬੰਦੇ ਤਾਂ ਵਧੀਆ ਜੁੜੇ ਸੀਗੇ। ਹੁਣ ਮੈਂ ਦਵਾਈ ਦਾ ਟਾਈਮ ਹੋ ਗਿਆ ਮੇਰਾ।
ਕੱਟਤੀ।
ਕੱਟੇ ਹੁਣ ਕੱਟਣੀ ਪਊ, ਘਰੇ ਜਾਣਾ ਪਊ।
ਬੈਕ ਕੈਮਰੇ ਨਾ ਯਾਰ, ਉਹ ਬੈਕ ਕੈਮਰਾ ਕਰਕੇ ਦਿਖਾਈ ਮੜਾ ਗੁਰਵਿੰਦਰ ਨੂੰ।
ਬਾਈ, ਤੁਹਾਡੀ ਇੰਸਟਾਗ੍ਰਾਮ ਦੀ ਆਈਡੀ ਕੀ ਆ?
ਉਹ ਗੁਰਵਿੰਦਰ ਨੂੰ ਬੈਕ ਕੈਮਰਾ ਕਰਕੇ ਦਿਖਾਈ, ਲਾਈਕ ਕਰੀ ਮੜਾ ਬੈਕ ਕੈਮਰਾ।
ਕੀ ਕਰਨਾ? ਮੇਰੀ ਇੰਸਟਾਗ੍ਰਾਮ ਦੀ ਆਈਡੀ ਸੁਖਪਾਲ, ਸੁਖਪਾਲ ਨਹੀਂ ਕੱਲੀ, ਸੁਖਪਾਲ ਸੰਧੂ ਚਾਰ ਦੂਏ।
ਹਾਂ ਕਰ ਲਾ ਭਰਾ ਹੋਰ ਵੈਸਾ।
ਕਰ ਤਾਂ ਲੈਤਾ ਮਗਰਲਾ। ਇਹ ਐਟਮ ਸੀ ਕਾਰਟੂਨ।
ਇਹ ਹੋਵੇਗੀ।
ਓਏ, ਆਪਾਂ ਮੈਸੇਜ ਕਿੱਥੋਂ ਕਰ ਸਕਦੇ ਹਾਂ ਇੱਥੇ?
ਕਰਿਆ ਤਾਂ ਨਹੀਂ ਬੈਕ ਕੈਮਰਾ ਯਾਰ।
ਕਰਿਆ ਤਾਂ ਸੀਗਾ ਹੁਣ।
ਇਹਦੇ ਆਪਦਾ ਮੂੰਹ ਕਰ, ਆਪਦਾ ਮੂੰਹ ਕਰ, ਆਏ ਪੁੱਠਾ ਕਰ ਫੋਨ ਪੁੱਠਾ ਕਰ।
ਅੱਛਾ, ਲੈ।
ਉਹ ਬੰਦੇ ਆਉਂਦੇ ਉਹਨਾਂ
ਆਹ ਬੈਕ ਕੈਮਰਾ ਸਹੀ ਹੈ ਨਾ ਓਏ?
ਤੁਹਾਡੀ ਇੰਸਟਾਗ੍ਰਾਮ ਆਈਡੀ ਹੈ?
ਬੈਕ ਕੈਮਰੇ ਦੀ ਕਰਿਆ ਕਰ ਲਾਈਵ ਦੇ
ਕਿਉਂ, ਬੈਕ ਕੈਮਰਾ ਜ਼ਿਆਦਾ ਸੋਹਣਾ ਹੁੰਦਾ?
ਤੇ ਹੋਰ।
ਓਏ ਬਲੌਗਰ ਅੱਜ ਕੱਲ੍ਹ ਐਡ ਜੇ ਹੁੰਦੇ, ਤੈਨੂੰ ਕੀ ਪਤਾ?
ਕਰਦੇ, ਚੱਲ ਬੰਦ ਕਰ ਦੇ ਯਾਰ, ਬਟਨ
ਕਿਆ?
ਕਰਦੇ। ਬੰਦੀਆਂ ਬੰਦੇ ਆਉਣੇ ਹੋਏ ਤਾਂ ਕਾਫੀ ਨੇ।
ਬੰਦੇ ਆਉਣ ਲੱਗੇ ਉਹਨੇ, ਉਹ ਤਾਂ ਬੰਦੇ ਆਉਣ ਲੱਗੇ, ਉਹਨੂੰ ਦੱਸ ਵੀ ਇੰਸਟਾ ਆਈਡੀ ਪੁੱਛੀ ਜਾਂਦੇ, ਇੰਸਟਾ ਆਈਡੀ ਤਾਂ ਦੱਸਦਾ ਨੀ।
ਇੰਸਟਾ ਆਈਡੀ ਤੂੰ ਲਿਖ ਕੇ ਭੇਜੀ ਮਾੜੀ, ਸੁਖਪਾਲ ਸੰਧੂ 4 ਦੂਏ, ਇੱਥੋਂ ਮੇਰਾ ਭੇਜਣ ਨਹੀਂ ਆਉਂਦਾ ਗਾ।
ਤੂੰ ਇਹਨੂੰ ਉਹ ਕਰ ਦੇ ਨਾ, ਮੋਡਰੇਟਰ ਬਣਾ ਦੇ ਗੁਰਿੰਦਰ। ਗੁਰਿੰਦਰ ਦੇ ਨਾਂ ਤੇ ਕਲਿੱਕ ਕਰ। ਕਰੀ ਗੁਰਿੰਦਰ ਦੇ ਨਾਂ ਤੇ ਕਲਿੱਕ ਕਰੀ।
ਹੂੰ, ਕਰਤਾ।
ਇੱਥੇ ਆਦਾ ਉਹ ਚੈਨਲ ਮੋਡਰੇਟਰ।
ਓਏ ਉਹਦਾ ਮੋਨੀਟਾਈਜ਼
ਐਡ ਆਊਗਾ, ਐਡ ਤੇ
ਨਾ ਨਾ, ਪਹਿਲਾਂ ਹੋ ਜਾਂਦਾ।
ਕਰਤਾ।
ਦਿਖਾਈ ਹੁਣ, ਕਰੀ ਗੁਰਿੰਦਰ ਕਮੈਂਟ ਹੋਏ।
ਹੁਣ ਆ ਗਿਆ ਸੁਖਪਾਲ ਸੰਧੂ। ਹਾਂ, ਇਹਨਾਂ ਜੋੜਨਾ ਪਊਗਾ ਸਾਰਿਆਂ ਨੂੰ, ਫੇਰ ਆਊਗੀ ਆਈਡੀ।
ਫੜਾਈ ਮੈਨੂੰ, ਫੜਾਈ ਫੋਨ।
ਬਣ ਗਿਆ, ਬਣ ਗਿਆ, ਲਾਗੀ ਚਾਬੀ ਜੀ।
ਜੋੜਨਾ ਪਊਗਾ ਸਾਰਿਆਂ ਨੂੰ, ਫੇਰ ਆਊਗੀ ਆਈਡੀ। ਹੁਣ ਇਹ ਨਾਲ ਜੁੜੂ ਆਪਣੇ ਹੈ।
ਗਿਆ, ਬਣ ਗਿਆ, ਲਾਗੀ ਚਾਬੀ।
ਨਾ ਹੁਣ ਇਹ ਸਾਰਿਆਂ ਨੂੰ ਦਿਖੂਗਾ ਗੁਰਿੰਦਰ ਕਰਦਾ। ਨਾ ਹੁਣ ਇਹ ਸਾਰਿਆਂ ਨੂੰ ਦਿਖੂਗਾ।
ਕੀ ਹਾਲ ਚਾਲ ਆ? ਨਹੀਂ। ਹਾਏ ਹਾਏ, ਹੁਣ ਇਹਦਾ ਮਤਲਬ ਕੀ ਹੋ ਗਿਆ ਹੁਣ ਹੈ?
ਹੁਣ ਇਹ ਵੱਡਾ ਬਣ ਗਿਆ ਤੇਰੇ ਚੈਨਲ ਦਾ।
ਇਹ
ਤੇਰਾ ਉਹ ਮੈਨੇਜਰ ਬਣ ਗਿਆ ਤੇਰਾ ਇਹ।
ਹੁਣ ਇਹ ਕੀ ਕਰੂਗਾ?
ਇਹ ਲੋਕਾਂ ਦੇ ਜਵਾਬ ਦਊਗਾ। ਗੁਰਿੰਦਰ ਬਾਈ ਆਪਣੀ ਡਿਊਟੀ ਪੂਰੀ ਸ਼ਰਧਾ ਸੇ ਨਿਭਾ।
ਹੁਣ ਮੇਰੀ ਆਵਾਜ਼ ਜਾਂਦੀ ਨਹੀਂ ਬਸ ਇਹਨਾਂ ਕੋਲ। ਹੂੰ, ਮੇਰੀ ਆਵਾਜ਼ ਕੱਟੀ ਗਈ। ਹੂੰ,
ਪਤਾ ਨਹੀਂ, ਮੈਂ ਤਾਂ ਖੋਲ ਕੇ ਵੇਖੀ ਨਾ, ਕੱਟੀ ਨਹੀਂ।
ਕੱਟੀ ਗਈ।
ਹੁਣ ਬੋਲੀ।
ਹੂੰ, ਨਹੀਂ, ਉਹ ਬੋਲੀ ਜਾਂਦਾ ਹੁਣ।
ਆ ਬੋਲੀ।
ਦਿਖਾਈ।
ਓਏ ਆਈ ਜਾਂਦੀ ਹੈ ਤੇਰੀ ਆਵਾਜ਼, ਆਈ ਜਾਂਦੀ ਹੈ ਤੇਰੀ ਆਵਾਜ਼।
ਨਾਲੇ ਉਹ ਬੋਲੀ ਜਾਂਦਾ।
ਨਾ, ਇਹਦਾ ਬਾਲੀ ਬੈਗ ਚਲਾ ਦੇ, ਖੜ ਜਾ। ਮੈਂ ਤੈਨੂੰ
ਲਾਈਕ ਐਂਡ ਸਬਸਕ੍ਰਾਈਬਰ ਆ ਭੈਣ ਆਪਣੇ ਆਪ ਨੂੰ ਹੀ ਕਹੀ ਜਾਂਦਾ।
ਓਏ ਆਉਂਦੀ ਆ ਆਵਾਜ਼।
ਬੋਲੀ।
ਹੈਲੋ।
ਆਈ ਜਾਂਦੀ ਹੈ।
ਲਾਈਕ ਐਂਡ ਸਬਸਕ੍ਰਾਈਬ ਆਪਣੇ ਆਪ ਨੂੰ ਕਹੀ ਜਾਂਦੇ ਆ। ਨਾਲ ਦਵਾਈ ਲੱਗੇ ਹੁੰਦਾ, ਬਹੁਤ ਜਣੇ ਐਡ ਹੋ ਗਏ।
ਚੱਲ ਚੱਲ ਕਰ ਦੋ ਤੇ ਕਰ ਲਾਈਵ। ਚਲੋ ਕੇ ਚਲੋ।
ਚਲੋ। ਆਹ ਕਿਹੜੇ ਵੱਡੇ ਹੱਥ 'ਚ ਭੇਜੀ ਜਾਂਦਾ। ਮੈਂ ਬੋਲਣ ਦਾ ਇਹ ਮੂਡ ਹੈ ਨਹੀਂਗਾ।
ਚਲੋ। ਤੂੰ ਕਿਵੇਂ ਸੁਸਤ ਜਿਹਾ ਬੈਠਾ?
ਕਰਤੀ ਕਰਤੀ।
ਚੱਲੀ ਜਾਂਦੀ ਓਏ।
ਖਰਚਾ ਚੁੱਪ ਕਰ, ਵੀਡੀਓ ਐਡਿਟ ਕਰੀ ਜਾਂਦਾ, ਚਾਰ ਵੀਡੀਓ ਪਾਉਣ ਲੱਗ ਗਏ ਇੱਕ ਦਿਨ।
ਅੱਜ ਇਕੱਠੀਆਂ ਚਾਰ ਵੀਡੀਓ ਪਾਈਆਂ।
ਰੋਜ਼ ਹੀ ਚਾਰ ਪਾਉਣਾ।
ਕਿਹੜੀਆਂ, ਸ਼ਾਰਟ ਕੇ ਲੰਮਾ?
ਸ਼ਾਰਟ।
ਆ ਕੀ ਆ ਓਏ?
ਓਏ।
ਫਸ ਗਿਆ ਯਾਰ।
ਅਵਿੰਦਰ ਸਿੰਘ, ਹੈਲੋ।
ਬੰਦਾ ਆ ਗਿਆ ਬੰਦਾ। ਹੈਲੋ, ਹਾਂਜੀ ਹਾਂਜੀ ਬਾਈ ਗੁਰਵਿੰਦਰ ਸਿੰਘ, ਕੀ ਹਾਲ ਚਾਲ ਆ? ਮਸਤੀ ਮਾਰੀ ਜਾਂਦੇ ਅੱਜ ਬੈਠੇ।
ਆ ਕੀ ਜੀ?
ਇਹ ਤਾਂ ਦੂਜੇ ਹੀ ਆ ਸਾਲਾ।
ਟਾਈਮ ਆਊਟ ਮਾਰਨਾ ਕਿ ਯਾਰ?
ਇਹਨੂੰ ਬਲੌਕ ਕਰ ਯਾਰ, ਇਹ ਗੰਦ ਪਾਉਂਦਾ। ਕੌਣ ਆ ਇਹ? ਬਲੌਕ ਕਰਤਾ।
ਕੀ ਕਰ?
ਨਾ, ਟਾਈਮ ਆਊਟ ਕਰਿਆ।
ਹਟ ਜਾ।
ਓਏ ਫੜਾ ਤੇ। ਹੈਲੋ ਗਾਇਸ, ਸਾਰਿਆਂ ਨੂੰ ਸਵਾਗਤ ਹੈ ਲਾਈਵ ਦੇ ਵਿੱਚ। ਉਹ 11 ਜਾਣੇ ਲੈ ਓਏ, 11 ਜਾਣੇ ਤਾਂ ਇਕੱਲੇ ਗੁਰਵਿੰਦਰ ਹੀ ਆ।
ਨਾ ਨਾ, ਗੁਰਵਿੰਦਰ ਸਿੰਘ। ਉਹ ਇਹਨੂੰ ਬਲੌਕ ਮਾਰ ਯਾਰ, ਗੁਰਵਿੰਦਰ ਕੌਣ ਸੀ?
ਜਸਮੀਤ ਦਾ ਮੂੰਹ ਦੇਖੀ ਗਿਆ ਬੰਦੇ ਆ ਗਏ।
ਯੋ ਯੋ।
ਇਹਦੇ
ਹੈਲੋ ਗਾਇਸ, ਸਾਰੇ ਸਤਿ ਸ੍ਰੀ ਅਕਾਲ, ਅੱਜ ਹਮ ਲਾਈਵ ਹੋਏ, ਫੜਾ ਤਾਂ ਦਿਓ ਇਹਨੂੰ।
ਕਰ, ਤੇਰੀ ਚੱਲੀ ਜਾਂਦੀ ਵੀਡੀਓ, ਚੱਲ ਬੋਲ।
ਅੱਜ ਅਸੀਂ ਕਰ ਰਹੇ ਹਾਂ ਫ੍ਰੀ ਫਾਇਰ ਦੀ ਵੀਡੀਓ ਐਡਿਟ।
ਇਹਨੇ ਜੂੜਾ ਰੱਖਣਾ ਨਵਾਂ ਨਵਾਂ ਬੰਦੇ ਨੇ।
ਪੁਰਾਣੇ ਕਮਰਾ।
ਆਹੋ, ਇਹਨੂੰ ਕੀ ਉੱਤੇ ਉਹ ਕਰ।
ਚੁੱਪ ਕਰੋ।
ਪਰਨਾ ਬੰਨ੍ਹ ਕੇ ਰੱਖਿਆ ਕਰ, ਫੇਰ ਵੱਡੇ ਹੋਣਗੇ ਤੇਰੇ ਵਾਲ। ਇਹਦਾ ਵੀ YouTube channel ਹੈ, ਇਹਨੂੰ ਸਬਸਕ੍ਰਾਈਬ ਕਰ ਲਓ ਸਾਰੇ ਜਣੇ।
ਮੈਂ ਦੇਖਣ।
ਹੈਂ?
ਕੱਲਾ ਗੁਰਵਿੰਦਰ ਹੈ ਕਿ ਕਮੈਂਟ ਕੱਲਾ ਗੁਰਵਿੰਦਰ ਕਰੀ ਜਾਂਦਾ।
ਗੁਰਵਿੰਦਰ ਕਮੈਂਟ ਕਰਦਾ। ਹੈਲੋ, ਹਾਂਜੀ ਬਾਈ, ਫੋਲੋ ਕਰ ਲਿਆ। ਅੱਛਾ ਅੱਛਾ, ਹਾਂਜੀ ਹਾਂਜੀ, ਬਸ ਲਾਈਵ ਕੱਟ ਕੇ ਆਪਾਂ ਬੈਕ ਫੋਲੋ ਕਰਦੇ ਹਾਂ ਤੁਹਾਨੂੰ। ਤੇ ਹੈਂ?
ਪਿੰਦਰ।
ਪਿੰਦਰ ਢਿੱਲੋਂ, ਪਿੰਦਾ ਢਿੱਲੋਂ ਆ।
ਆ ਕੀ ਤੂੰ ਆ ਕਿਵੇਂ ਲਾਉਣਾ ਹੁੰਦਾ ਫੋਟੋ? ਅਪਕਮਿੰਗ ਪ੍ਰੀਮੀਅਮ ਇੱਕ ਪ੍ਰਾਈਮਰ ਲੱਗਦਾ।
ਉਹ ਪ੍ਰੀਮੀਅਮ ਤੇ ਕਰਕੇ ਲੱਗ ਜਾਂਦਾ, ਇੱਥੋਂ ਤੂੰ ਕੱਢ ਤਾਂ ਸੀ।
ਇੱਕ ਅਪਕਮਿੰਗ ਵੀ ਕਰ ਰੱਖਿਆ ਲੈ।
ਹੈਂ ਮੈਂ
ਆ।
ਹਾਂ ਫਿਰ।
ਤੂੰ ਭੁੱਲਦਾ ਕਿਉਂ ਨਾ ਤੂੰ?
ਇਹ ਸਾਰੀਆਂ ਆਪਸ਼ਨਾਂ ਲਾਉਣੀਆਂ ਪੈਂਦੀਆਂ।
ਉਹ ਤੇਰੀ ਉਹ ਆਈਡੀ ਮੇਰੀ ਸੀਗੀ ਗੂਗਲ ਦੀ।
ਉਹ ਤੈਨੂੰ ਮੈਨੂੰ ਪਤਾ ਲੱਗ ਗਿਆ ਤੇਰੀ ਆਈਡੀ ਸੀਗੀ ਉਹ। ਨਹੀਂ, ਸਿਰ ਤੇ ਤੇਲ ਕਿਹੜਾ ਲਾਉਣਾ ਹੁੰਦਾ ਤੂੰ?
ਕੋਈ ਵੀ ਨਹੀਂ।
ਕਿਉਂ?
ਕਿਉਂ?
ਸਿਰ ਤੇ ਤੇਲ ਲਾਇਆ ਕਰ ਕੋਈ ਵਧੀਆ ਜਿਹਾ। ਦਰਸ਼ਕਾਂ ਨੂੰ ਪੁੱਛ ਲੈਂਦੇ ਆ ਵੀ ਕਿਹੜਾ ਤੇਲ ਲਾਇਆ ਕਰੀਏ।
ਕਿਹੜੇ ਦੱਸ ਪਿੱਛੇ ਕਰੀ ਜਾਂਦਾ ਲਾਈਵ ਕਾ ਕਰਦੇ।
ਇਹ ਦਰਸ਼ਕੋ ਦੱਸੋ ਵੀ ਇਹ ਮਤਲਬ ਵਾਲ ਵਧਾਉਣੇ ਕੇਸ, ਕਿਹੜਾ ਤੇਲ ਲਾਇਆ ਕਰੇ ਬੱਚਾ। 900 ਹੋਇਆ। ਸਾਰੀ ਆਫਲਾਈਨ ਹੋ ਗਈ। ਦੀਪੂ ਦਾ ਮੀਨੂ ਦਾ ਮੂੰਹ ਦੇਖ ਕੇ ਸਾਰੇ ਆਊਟ ਹੋ ਗਏ।
ਤੂੰ ਆਪਦਾ ਦਿਖਾ ਦੇ।
ਮੈਂ ਦਵਾਈ ਲੈਣੀ, ਟਾਈਮ ਹੋਇਆ ਪਿਆ।
ਕੋਟਕਪੂਰਾ ਬਾਈ, ਕਿੱਥੋਂ ਤੁਸੀਂ ਦੋਸਤ? ਹੈਲੋ ਬਾਈ, ਨੇਮ ਕੋ।
ਹੂੰ। ਹੈਲੋ, ਹਾਂਜੀ ਹਾਂਜੀ। ਕੀ ਆ ਉਹ ਇਹਦਾ ਨਾਂ? ਹੰਟਰ ਚਾਚਾ ਵੀ ਨਾਲ ਹੀ ਆ ਗਿਆ। ਬਾਅਦ ਟਾਈਮ ਤਾਂ 900 ਹੋਇਆ, 900 ਘੰਟੇ। ਚੱਲ ਯਾਰ ਠੀਕ।